ਅਸੀਂ ਨਾ ਨਿੱਕੇ ਹੁੰਦੇ ਆਪਾਂ ਸਾਰੇ ਹੀ ਖੇਡਦੇ ਰਹੇ ਹਾਂ, ਭੰਡਾ ਭੰਡੌਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਤੇ ਦੂਜਾ ਤਿਆਰ। ਪੰਜਾਬ ਦੀ ਜਨਤਾ ਨੇ ਅਕਾਲੀ ਤੇ ਕਾਂਗਰਸੀਆਂ ਤੋਂ ਦੁਖੀ ਹੋ ਕੇ ਇੱਕ ਬਦਲਾਅ ਲਿਆਂਦਾ ਸੀ ਪੰਜਾਬ ਦੇ ਵਿੱਚ, ਜਿਹਨੂੰ ਝਾੜੂ ਪਾਰਟੀ ਕਹਿੰਦੇ ਆ। ਲੋਕਾਂ ਆਖਿਆ ਵੀ ਅਸੀਂ ਬੜੇ ਦੁਖੀ ਆ, ਛਿੱਤਰ ਖਾਧੇ, ਅਕਾਲੀਆਂ ਕੋਲ ਵੀ ਖਾ ਲਏ, ਕਾਂਗਰਸੀਆਂ ਕੋਲ ਵੀ ਖਾ ਲਏ ਆ, ਤੇ ਸ਼ਾਇਦ ਕੋਈ ਚੰਗਾ ਬੰਦਾ ਆਵੇ ਤੇ ਪੰਜਾਬ ਬਦਲ ਸਕਦਾ ਵਾ, ਨੌਜਵਾਨ ਅਗਾੜੀ ਆਉਣਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਭੰਡ ਆਪਾਂ ਮੁੱਖ ਮੰਤਰੀ ਬਣਾਉਣ ਲੱਗੇ ਆ, ਇਹ ਉਹਨਾਂ ਤੋਂ ਵੀ ਗਿਆ ਗੁਜ਼ਰਿਆ ਇਨਸਾਨ ਆ, ਤੇ ਉਹ ਕੁਝ ਹੀ ਆਪਣੇ ਪੰਜਾਬ ਦੇ ਨਾਲ ਹੋ ਰਿਹਾ। ਤਿੰਨਾਂ ਚੌਵਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਏਰੀਏ ਦੇ ਵਿੱਚ ਸਾਰੇ ਜਾਣਦੇ ਆ ਵੀ ਕੀ ਕੁਝ ਹੋ ਗਿਆ ਵਾ। ਨੌਜਵਾਨ ਮੁੰਡੇ ਮਾਰੇ ਗਏ ਆ, ਇੱਕ ਬੰਬ ਬਲਾਸਟ ਹੋ ਗਿਆ ਵਾ, ਤੇ ਨਸ਼ੇ ਦੇ ਨਾਲ ਵੀ ਪਹਿਲੋਂ ਬੜੇ ਬੰਦੇ ਮਰ ਚੁੱਕੇ ਆ। ਹੁਣ ਗੁਰੂ ਸਹਾਇ ਦੇ ਵਿੱਚ ਇੱਕ ਨੌਜਵਾਨ ਸਰਪੰਚ, ਉਹ ਦੁਖੀ ਹੋ ਕੇ ਇਹਨਾਂ ਤੋਂ ਆਤਮ ਹੱਤਿਆ ਕਰ ਗਿਆ ਵਾ। ਗੱਲ ਕਿਹਦੀ ਆ ਵੀ ਜਿੱਧਰ ਵੀ ਧਿਆਨ ਮਾਰ ਲਈਏ, ਰੋਜ਼ 2, 4, 5, 2, 4, 5 ਬੰਦੇ ਮਰ ਰਹੇ ਆ, ਸਰਕਾਰ ਤੋਂ ਦੁਖੀ ਹੋ ਕੇ ਜਾਂ ਕੋਈ ਮਾਰ ਕੇ ਚਲਾ ਜਾ ਰਿਹਾ ਵਾ। ਤੇ ਕੀ ਇਹ ਪੰਜਾਬ ਨੂੰ ਸੇਧ ਦੇ ਰਹੇ ਆ? ਤੇ ਆਪਾਂ ਪੋਸਟਰ ਲਾ ਰਹੇ ਆ ਵੀ ਨਸ਼ਾ ਖਤਮ ਹੋ ਗਿਆ, ਗੈਂਗਸਟਰਵਾਦ ਖਤਮ ਹੋ ਗਿਆ। ਸਿਰਫ ਇੱਕ ਸਿਆਸੀ ਕਿੜ ਕੱਢ ਕੇ ਲੋਕਾਂ ਨੂੰ ਫਸਾਇਆ ਜਾ ਰਿਹਾ, ਨੌਜਵਾਨ ਮਾਰੇ ਜਾ ਰਹੇ ਆ ਤੇ ਗੁੰਡਾਗਰਦੀ ਹੱਦੋਂ ਵੱਧ ਗਈ ਆ। ਯਾਰ, ਅਸੀਂ ਆਪਣੇ ਜ਼ਬਾਨ ਦੇ ਨਾਲ ਅਕਾਲੀਆਂ ਨੂੰ ਬੜਾ ਕੁਝ ਕਿਹਾ, ਬੜਾ ਬੋਲਿਆ, ਮਜੀਠੀਏ ਨੂੰ ਰੱਜ ਕੇ ਗਾਲਾਂ ਕੱਢੀਆਂ। ਪਾਰਟੀ ਬਾਜੀ ਦੇ ਵਿੱਚ ਬੜਾ ਕੁਝ ਹੁੰਦਾ ਵਾ, ਪਰ ਅੱਜ ਇਹ ਮਹਿਸੂਸ ਹੋਣ ਡਿਆ ਵਾ ਵੀ ਨਹੀਂ, ਅਸੀਂ ਗਲਤ ਹਾਂ। ਇਹਨਾਂ ਨਾਲੋਂ 100 ਗੁਣਾ ਅਕਾਲੀ ਰਾਜ ਚੰਗਾ ਸੀ, ਪਰ ਹੁਣ ਜਿਹੜਾ ਭੰਡ ਦਾ ਰਾਜ ਆ ਗਿਆ, ਬੇਅੰਤੇ ਬੁੱਚੜ ਨਾਲੋਂ ਭੈੜਾ ਆ ਗਿਆ ਵਾ। ਯਾਰ, ਮੈਂ ਖੁਦ ਕਾਂਗਰਸੀ ਹਾਂ ਤੇ ਸਾਡੇ 'ਚ ਇੰਨੀ ਜੁਰਤ ਹੈਗੀ ਆ ਤੇ ਹਿੰਮਤ ਵੀ ਹੈਗੀ ਆ ਵੀ ਅਸੀਂ ਬੇਅੰਤੇ ਨੂੰ ਬੁੱਚੜ ਕਹਿੰਦੇ ਆ। ਭਾਵੇਂ ਉਹਦਾ ਪੋਤਰਾ ਅੱਜ ਬੀਜੇਪੀ 'ਚ ਚੱਲ ਗਿਆ ਵਾ, ਹੈ ਤੇ ਬੁੱਚੜ ਦਾ ਪੋਤਰਾ ਹੀ ਆ। ਵੱਜਦਾ ਤਾਂ ਕਾਂਗਰਸ ਦਾ ਮੁੱਖ ਮੰਤਰੀ ਆ। ਜੇ ਇੰਦਰਾ ਗਾਂਧੀ ਨੇ ਅਕਾਲ ਤਖਤ ਤੇ ਅਟੈਕ ਕਰਾਇਆ ਸੀ, ਉਹਨੂੰ ਅੱਜ ਵੀ ਅਸੀਂ ਡੈਣ ਕਹਿੰਦੇ ਆ। ਆਹ ਮਹੀਨਾ ਜਿਹੜਾ ਜੂਨ ਦਾ ਚੜ੍ਹ ਗਿਆ ਵਾ, ਸਾਡੇ ਦਿਲਾਂ ਤੋਂ ਭੁੱਲ ਨਹੀਂ ਸਕਦਾ ਜਦੋਂ ਟੈਂਕ ਚੜ੍ਹੇ ਸੀ। ਸਾਡੇ ਜਿੰਨੀ ਪਾਵਰ ਹੈਗੀ ਆ, ਅਸੀਂ ਬੇਅੰਤੇ ਨੂੰ ਬੁੱਚੜ ਕਹਿੰਦੇ ਆ। ਸਾਡੇ ਜਿੰਨੀ ਹਿੰਮਤ ਹੈਗੀ, ਇੰਦਰਾ ਨੂੰ ਅਸੀਂ ਡੈਣ ਕਹਿੰਦੇ ਆ। ਪਰ ਜਿਹੜੇ ਅੱਜ ਕੱਲ੍ਹ ਦੇ ਆ ਚਮਚੇ ਤੁਰੇ ਫਿਰਦੇ ਆ ਨਾ ਪਾਰਟੀ ਦੇ, ਇਹ ਉਹਨਾਂ ਦੇ ਤਲਵੇ ਚੱਟਦੇ ਫਿਰਦੇ ਆ ਵੀ ਪਤਾ ਨਹੀਂ ਸਾਨੂੰ ਕੀ ਮਿਲਣਾ। ਮਿਲਣੀਆਂ ਤੁਹਾਨੂੰ ਜੁੱਤੀਆਂ ਜੋ। ਜਿੱਦਾਂ ਤੁਹਾਡੀ ਮਹਿਲਾ ਪ੍ਰਧਾਨ ਨੇ ਮੋਰਚਾ ਖੋਲ੍ਹਤਾ ਨਾ ਪੰਜਾਬ ਦੀ ਨੇ, ਜਿੱਦਾਂ ਇੱਕ ਅੱਜ ਨੌਜਵਾਨ ਮੁੰਡਾ ਆਪਣੇ ਆਪ ਆਤਮ ਹੱਤਿਆ ਕਰ ਗਿਆ, ਤੁਹਾਡੇ ਐਮਐਲਏ ਟੱਟੂ ਤੋਂ ਦੁਖੀ ਹੋ ਗਏ, ਤੇ ਇਦਾਂ ਦੇ ਪਤਾ ਨਹੀਂ ਕਿੰਨੇ ਕੁ ਨੌਜਵਾਨ ਜਾਂ ਲੋਕ ਦੁਖੀ ਆ।
ਤੁਸੀਂ ਆਂਦੇ ਪੰਜਾਬ 'ਚ ਆਓ, ਪੰਜਾਬ 'ਚ ਆਣ ਕੇ ਖੁਸ਼ਹਾਲ ਬਣਾਓ, ਇੰਡਸਟਰੀ ਲਿਆਓ। ਉਹ ਮੈਂ ਨਾ ਭੜੂਓ, ਜਿਹੜਾ 1.5 ਸਾਲ ਤੁਹਾਡੇ ਕੋਲ ਰਹਿ ਗਿਆ, ਤੁਸੀਂ ਜਿਹੜਾ ਹਾਲਾਤ ਬਣਾਤੇ ਆ, ਕਿਸੇ ਨੇ ਬਾਹਰੋਂ ਕੀ ਆਉਣਾ? ਜਿਹੜੇ ਚਾਰ ਨੌਜਵਾਨ ਆ, ਉਹ ਚੰਗੇ ਜਿਹੜੇ ਹੈਗੇ ਆ, ਕੰਮ ਕਰਨਾ ਚਾਹੁੰਦੇ, ਉਹਨਾਂ ਪੰਜਾਬ ਛੱਡ ਕੇ ਭੱਜ ਜਾਣਾ ਬਾਹਰ, ਕਿਉਂਕਿ ਦੁਖੀ ਹੋ ਗਏ ਆ। ਹੁਣ ਕਿਸੇ ਦਾ ਪੁੱਤ ਸੇਫ ਨਹੀਂ ਹੈਗਾ। ਜੇ ਉਹ ਘਰੋਂ ਨਿਕਲਦਾ ਵਾ, ਉਹ 500 ਰੁਪਈਆ ਲੈਂਦੇ ਆ ਸੂਟੇ ਵਾਲੇ, 1000 ਰੁਪਈਆ ਲੈਂਦੇ, 2000 ਲੈਂਦੇ, ਕਿਸੇ ਨੂੰ ਗੋਲੀ ਮਾਰ ਦਿੰਦੇ ਆ, ਕਿਸੇ ਨੂੰ ਕੁਝ ਕਰ ਦਿੰਦੇ, ਕਿਸੇ ਨੂੰ ਵੱਢ ਦਿੰਦੇ ਆ। ਸ਼ਰੇਆਮ ਪੁਲਿਸ ਦੇ ਗੱਡੀ ਚੋਂ ਕੱਢ ਕੇ ਬੰਦਾ ਵੱਢਤਾ। ਹੋਰ ਇਹ ਤੋਂ ਵੱਧ ਕੀ ਹੋਊਗਾ? ਗੰਦ ਪੈ ਗਿਆ ਪੰਜਾਬ ਦੇ ਵਿੱਚ ਯਾਰ, ਇੰਨਾ ਗੰਦ ਪੈ ਗਿਆ, ਇੰਨਾ ਮੇਰੇ ਹਿਸਾਬ ਨਾਲ ਕਾਂਗਰਸ ਤੇ ਅਕਾਲੀ ਟਾਈਮ ਤੇ ਨਹੀਂ ਵੇਖਿਆ। ਉੱਥੇ ਜੇ ਕਿਤੇ ਇੱਕ ਅੱਧਾ ਕਤਲ ਹੁੰਦਾ ਸੀ ਨਾ ਕਿਤੇ ਦੂਜੇ ਤੀਜੇ ਦਿਨ, ਤੇ ਝਾੜੂ ਭਗਤ ਰੋਜ਼ ਪੋਸਟਾਂ ਪਾਉਂਦੇ ਸੀ, ਹਾਏ ਜੀ ਆਹ ਹੋ ਗਿਆ, ਮਾਰੇ ਗਏ, ਲੁੱਟੇ ਗਏ। ਤੇ ਹੁਣ ਕੀ ਉਹ ਭਗਵੰਤ ਕੀ ਕਹਿੰਦਾ? ਉਹ ਮਜੀਠੀਆ, ਉਹ ਮੈਨੂੰ ਸਵਾਲ ਕਰੂਗਾ। ਉਹ ਤੇਰੀ ਭੈਣ ਦੀ ਟੰਗ ਤੇਰੀ ਦੀ, ਉਹ ਤੈਨੂੰ ਸਵਾਲ ਨਹੀਂ ਕਰਨੇ ਤੇ ਹੋਰ ਕਿਹਨੂੰ ਕਰਨੇ? ਤੂੰ ਨਹੀਂ ਕਰਦਾ ਰਿਹਾ? ਤੂੰ ਕਿਕਲੀਆਂ ਗਾਉਂਦਾ ਰਿਹਾ ਉਦੋਂ, ਸਿਮਰੋ ਆ ਤੇ ਫਲਾਣਾ ਮਜੀਠੀਆ, ਤੇ ਹੁਣ ਤੇਰੇ ਵਾਰੀ ਕੀ ਹੋਣ ਦਿਆ? ਇੰਡਸਟਰੀ ਪੰਜਾਬ ਦੀ ਭੱਜਦੀ ਜਾਂਦੀ, ਖਤਮ ਹੁੰਦੀ ਜਾਂਦੀ, ਜਵਾਨੀ ਪੰਜਾਬ ਦੀ ਖਤਮ ਹੁੰਦੀ ਜਾਂਦੀ ਆ, ਨਸ਼ਈ ਆਈ ਜਾਂਦੇ ਆ। ਵੀਰ ਮੇਰਿਆ, ਹੱਥ ਜੋੜ ਕੇ ਬੇਨਤੀ, ਪੰਜਾਬ ਨੂੰ ਸਾਂਭ ਲਾ। ਬੜਾ ਤੂੰ ਗੰਦ ਪਾਤਾ ਪੰਜਾਬ ਦੇ ਵਿੱਚ। ਤੇ ਜਿਹੜੇ ਆ ਟੁੱਟਲ ਟੁਕੜ ਬੋਝ ਜੇ ਤੁਰੇ ਫਿਰਦੇ ਆ ਨਾ, ਆਂਦੇ ਆ ਵੀ ਸਾਨੂੰ ਫੀਤੀਆਂ ਲੱਗ ਗਈਆਂ, ਅਸੀਂ ਆਮ ਪਾਰਟੀ ਦੇ ਪਤਾ ਨਹੀਂ ਕੀ ਕਿੱਡੇ ਕੁ ਵੱਡੇ ਮਗਰਮੱਛ ਬਣ ਗਏ ਆ। ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ, ਕੱਖ ਨਹੀਂ ਸੁਧਾਰ ਹੋਇਆ, ਤੁਸੀਂ ਸਗੋਂ ਬੇੜਾ ਗਰਕ ਕਰਤਾ ਵਾ। ਤੇ ਹੱਥ ਜੋੜ ਕੇ ਬੇਨਤੀ ਆ, ਨੌਜਵਾਨ ਮੁੰਡਿਆਂ ਨੂੰ ਬਚਾ ਲਓ। ਅੱਧੇ ਕੁ ਪਹਿਲੋਂ ਨਸ਼ੇ ਨੇ ਮਾਰਤੇ, ਅੱਧੇ ਕੁ ਤੁਹਾਡੇ ਤੋਂ ਦੁਖੀ ਹੋ ਕੇ ਮਰਦੇ ਜਾਂਦੇ ਆ, ਤੇ ਜਾਂ ਜਿਹੜੇ ਆ ਤੁਰੇ ਫਿਰਦੇ ਲੰਡੂ।